ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੋ ਰਹੇ ਨੇ ਤੇ ਇੱਕ ਹੋਰ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਚੋਰਾਂ ਦੇ ਹੌਸਲੇ ਬੁਲੰਦ ਹੋ ਗਏ ਨੇ ਕਿਉਂਕਿ ਚੋਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈ। ਤਾਂ ਅੰਮ੍ਰਿਤਸਰ ਦਾ ਇੱਕ ਹੋਰ ਮਾਮਲਾ ਦੱਸਣ ਜਾ ਰਹੇ ਹਾਂ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਦੇ ਵੱਲੋਂ ਐਕਟੀਵਾ ਚੋਰੀ ਕੀਤੀ ਜਾ ਰਹੀ ਹੈ। ਭਰੇ ਬਾਜ਼ਾਰ ਦੇ ਵਿੱਚ ਰੇਲਵੇ ਵਰਕਸ਼ਾਪ ਪਾਰਕਿੰਗ ਦੇ ਵਿੱਚ ਐਕਟੀਵਾ ਲੱਗੀ ਹੋਈ ਹੈ ਤੇ ਉਥੋਂ ਦੀ ਚੋਰ ਬੜੇ ਹੀ ਆਸਾਨੀ ਦੇ ਨਾਲ ਐਕਟੀਵਾ ਲੈ ਕੇ ਫਰਾਰ ਹੋ ਜਾਂਦਾ ਹੈ। ਫਿਲਹਾਲ ਤੁਸੀਂ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਚੋਰ ਜਿਸ ਤਰੀਕੇ ਦੇ ਨਾਲ ਭਰੇ ਬਾਜ਼ਾਰ ਦੇ ਵਿੱਚੋਂ ਐਕਟੀਵਾ ਚੱਕ ਕੇ ਲੈ ਗਿਆ, ਚੋਰੀ ਕਰਕੇ ਫਰਾਰ ਹੋ ਗਿਆ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੋ ਰਹੇ ਨੇ ਤੇ ਇੱਕ ਹੋਰ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਚੋਰਾਂ ਦੇ ਹੌਸਲੇ ਬੁਲੰਦ ਹੋ ਗਏ ਨੇ ਕਿਉਂਕਿ ਚੋਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈ। ਤਾਂ ਅੰਮ੍ਰਿਤਸਰ ਦਾ ਇੱਕ ਹੋਰ ਮਾਮਲਾ ਦੱਸਣ ਜਾ ਰਹੇ ਹਾਂ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਦੇ ਵੱਲੋਂ ਐਕਟੀਵਾ ਚੋਰੀ ਕੀਤੀ ਜਾ ਰਹੀ ਹੈ। ਭਰੇ ਬਾਜ਼ਾਰ ਦੇ ਵਿੱਚ ਰੇਲਵੇ ਵਰਕਸ਼ਾਪ ਪਾਰਕਿੰਗ ਦੇ ਵਿੱਚ ਐਕਟੀਵਾ ਲੱਗੀ ਹੋਈ ਹੈ ਤੇ ਉਥੋਂ ਦੀ ਚੋਰ ਬੜੇ ਹੀ ਆਸਾਨੀ ਦੇ ਨਾਲ ਐਕਟੀਵਾ ਲੈ ਕੇ ਫਰਾਰ ਹੋ ਜਾਂਦਾ ਹੈ। ਫਿਲਹਾਲ ਤੁਸੀਂ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਚੋਰ ਜਿਸ ਤਰੀਕੇ ਦੇ ਨਾਲ ਭਰੇ ਬਾਜ਼ਾਰ ਦੇ ਵਿੱਚੋਂ ਐਕਟੀਵਾ ਚੱਕ ਕੇ ਲੈ ਗਿਆ, ਚੋਰੀ ਕਰਕੇ ਫਰਾਰ ਹੋ ਗਿਆ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੋ ਰਹੇ ਨੇ ਤੇ ਇੱਕ ਹੋਰ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਚੋਰਾਂ ਦੇ ਹੌਸਲੇ ਬੁਲੰਦ ਹੋ ਗਏ ਨੇ ਕਿਉਂਕਿ ਚੋਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈ। ਤਾਂ ਅੰਮ੍ਰਿਤਸਰ ਦਾ ਇੱਕ ਹੋਰ ਮਾਮਲਾ ਦੱਸਣ ਜਾ ਰਹੇ ਹਾਂ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਦੇ ਵੱਲੋਂ ਐਕਟੀਵਾ ਚੋਰੀ ਕੀਤੀ ਜਾ ਰਹੀ ਹੈ। ਭਰੇ ਬਾਜ਼ਾਰ ਦੇ ਵਿੱਚ ਰੇਲਵੇ ਵਰਕਸ਼ਾਪ ਪਾਰਕਿੰਗ ਦੇ ਵਿੱਚ ਐਕਟੀਵਾ ਲੱਗੀ ਹੋਈ ਹੈ ਤੇ ਉਥੋਂ ਦੀ ਚੋਰ ਬੜੇ ਹੀ ਆਸਾਨੀ ਦੇ ਨਾਲ ਐਕਟੀਵਾ ਲੈ ਕੇ ਫਰਾਰ ਹੋ ਜਾਂਦਾ ਹੈ। ਫਿਲਹਾਲ ਤੁਸੀਂ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਚੋਰ ਜਿਸ ਤਰੀਕੇ ਦੇ ਨਾਲ ਭਰੇ ਬਾਜ਼ਾਰ ਦੇ ਵਿੱਚੋਂ ਐਕਟੀਵਾ ਚੱਕ ਕੇ ਲੈ ਗਿਆ, ਚੋਰੀ ਕਰਕੇ ਫਰਾਰ ਹੋ ਗਿਆ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੋ ਰਹੇ ਨੇ ਤੇ ਇੱਕ ਹੋਰ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਚੋਰਾਂ ਦੇ ਹੌਸਲੇ ਬੁਲੰਦ ਹੋ ਗਏ ਨੇ ਕਿਉਂਕਿ ਚੋਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈ। ਤਾਂ ਅੰਮ੍ਰਿਤਸਰ ਦਾ ਇੱਕ ਹੋਰ ਮਾਮਲਾ ਦੱਸਣ ਜਾ ਰਹੇ ਹਾਂ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਦੇ ਵੱਲੋਂ ਐਕਟੀਵਾ ਚੋਰੀ ਕੀਤੀ ਜਾ ਰਹੀ ਹੈ। ਭਰੇ ਬਾਜ਼ਾਰ ਦੇ ਵਿੱਚ ਰੇਲਵੇ ਵਰਕਸ਼ਾਪ ਪਾਰਕਿੰਗ ਦੇ ਵਿੱਚ ਐਕਟੀਵਾ ਲੱਗੀ ਹੋਈ ਹੈ ਤੇ ਉਥੋਂ ਦੀ ਚੋਰ ਬੜੇ ਹੀ ਆਸਾਨੀ ਦੇ ਨਾਲ ਐਕਟੀਵਾ ਲੈ ਕੇ ਫਰਾਰ ਹੋ ਜਾਂਦਾ ਹੈ। ਫਿਲਹਾਲ ਤੁਸੀਂ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਚੋਰ ਜਿਸ ਤਰੀਕੇ ਦੇ ਨਾਲ ਭਰੇ ਬਾਜ਼ਾਰ ਦੇ ਵਿੱਚੋਂ ਐਕਟੀਵਾ ਚੱਕ ਕੇ ਲੈ ਗਿਆ, ਚੋਰੀ ਕਰਕੇ ਫਰਾਰ ਹੋ ਗਿਆ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੋ ਰਹੇ ਨੇ ਤੇ ਇੱਕ ਹੋਰ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਚੋਰਾਂ ਦੇ ਹੌਸਲੇ ਬੁਲੰਦ ਹੋ ਗਏ ਨੇ ਕਿਉਂਕਿ ਚੋਰਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈ। ਤਾਂ ਅੰਮ੍ਰਿਤਸਰ ਦਾ ਇੱਕ ਹੋਰ ਮਾਮਲਾ ਦੱਸਣ ਜਾ ਰਹੇ ਹਾਂ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਦੇ ਵੱਲੋਂ ਐਕਟੀਵਾ ਚੋਰੀ ਕੀਤੀ ਜਾ ਰਹੀ ਹੈ। ਭਰੇ ਬਾਜ਼ਾਰ ਦੇ ਵਿੱਚ ਰੇਲਵੇ ਵਰਕਸ਼ਾਪ ਪਾਰਕਿੰਗ ਦੇ ਵਿੱਚ ਐਕਟੀਵਾ ਲੱਗੀ ਹੋਈ ਹੈ ਤੇ ਉਥੋਂ ਦੀ ਚੋਰ ਬੜੇ ਹੀ ਆਸਾਨੀ ਦੇ ਨਾਲ ਐਕਟੀਵਾ ਲੈ ਕੇ ਫਰਾਰ ਹੋ ਜਾਂਦਾ ਹੈ। ਫਿਲਹਾਲ ਤੁਸੀਂ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਚੋਰ ਜਿਸ ਤਰੀਕੇ ਦੇ ਨਾਲ ਭਰੇ ਬਾਜ਼ਾਰ ਦੇ ਵਿੱਚੋਂ ਐਕਟੀਵਾ ਚੱਕ ਕੇ ਲੈ ਗਿਆ, ਚੋਰੀ ਕਰਕੇ ਫਰਾਰ ਹੋ ਗਿਆ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਂਝੇ ਜ਼ਰੂਰ ਕਰਿਓ।